ਅਮਰੀਕਾ ਤੋਂ ਇੱਕ ਵੱਡੀ ਖਬਰ ਆ ਰਹੀ ਹੈ ਕਿ ਕਿਸ ਤਰ੍ਹਾਂ ਇੱਕ Uber driver ਨੇ ICE ਵਾਲਿਆਂ ਨੂੰ ਬਿਪਤਾ ਪਾਤੀ। ਜੀ ਹਾਂਜੀ, ICE ਵਾਲਿਆਂ ਨੂੰ ਸਵਾਲ ਜਵਾਬ ਕੀਤੇ ਆ ਕਿ ਜਿਨ੍ਹਾਂ ਦੇ ਉਹਨਾਂ ਦੇ ਕੋਲ ਕੋਈ ਵੀ ਜਵਾਬ ਨਹੀਂ ਸੀਗੇ ਔਰ ਨਾ ਹੀ ਉਹਨੂੰ ਗ੍ਰਿਫਤਾਰ ਕਰ ਸਕਿਆ। ਜੀ ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਮਰੀਕਾ ਦੇ ਵਿੱਚ ICE ਦਾ ਨਾਂ ਸੁਣ ਕੇ ਹੀ ਇਮੀਗ੍ਰਾਂਟਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਕੀ ਹੋਏਗਾ ਸਾਡੇ ਨਾਲ, ਕੀ ਨਹੀਂ। ਇੱਥੋਂ ਤੱਕ ਕਿ ਲੋਕਾਂ ਦੇ ਕਮੈਂਟ ਇਹ ਇੱਥੋਂ ਤੱਕ ਆ ਗਏ ਸੀਗੇ ਕਿ ਅੱਜ ਅਸੀਂ ਕੰਮ ਤੇ ਚੱਲੇ ਆ ਸਵੇਰੇ ਤੇ ਸ਼ਾਮ ਨੂੰ ਸਾਨੂੰ ਇਹ ਨਹੀਂ ਪਤਾ ਕਿ ਅਸੀਂ ਘਰੇ ਵਾਪਸ ਮੁੜ ਕੇ ਆਣਾ ਜਾਂ ਨਹੀਂ ਆਣਾ। ਇਹ ਸਾਰਾ ਕੁਝ ਹੋ ਰਿਹਾ ਅਮਰੀਕਾ ਦੇ ਵਿੱਚ। ਕਿਉਂ ਹੋ ਰਿਹਾ ਕਿ ਤੁਹਾਨੂੰ ਸਾਰਾ ਕੁਝ ਪਤਾ ਹੀ ਆ ਕਿ ICE ਇੰਨੀ ਕੁ ਜ਼ਿਆਦਾ ਪਾਵਰ ਦਿੱਤੀ ਹੋਈ ਆ ICE ਨੂੰ ਕਿ ICE ਕਦੋਂ ਵੀ, ਕਿਤੋਂ ਵੀ, ਕਿਸੇ ਨੂੰ ਵੀ ਡਿਟੇਨ ਕਰ ਸਕਦੀ ਆ ਤੇ ਉਹਨੂੰ ਕਿਸੇ ਵੀ ਫਾਰਮੈਲਿਟੀ ਦੀ ਜ਼ਰੂਰਤ ਨਹੀਂ ਆ। ਜੀ ਹਾਂਜੀ, ਤੁਹਾਡੇ ਘਰ ਦੇ ਉੱਪਰ ਵੀ ਰੇਡ ਕਰ ਸਕਦੀ ਆ, ਤੁਸੀਂ ਮਾਰਕੀਟ ਦੇ ਵਿੱਚ ਗਏ ਹੋਏ ਉੱਥੋਂ ਵੀ ਤੁਹਾਨੂੰ ਸਵਾਲ ਜਵਾਬ ਕਰ ਸਕਦੀ ਆ, ਰੋਡ ਦੇ ਉੱਪਰ ਤੁਰੇ ਜਾ ਰਹੇ ਆ ਤੁਹਾਨੂੰ ਉੱਥੋਂ ਵੀ ਚੈੱਕ ਕਰ ਸਕਦੀ ਆ, ਜਾਂ ਫਿਰ ਤੁਹਾਡੇ ਕੰਮ ਦੇ ਉੱਪਰ ਤਾਂ ਛਾਪੇਮਾਰੀ ਹੋ ਹੀ ਰਹੀ ਆ। ਔਰ ਇਸੇ ਦਰਮਿਆਨ ਮਿਨੀਸੋਟਾ ਦੇ ਵਿੱਚ ਜੋ ਕੁਝ ਹੋਇਆ ਸੀਗਾ, ਕਿਸ ਤਰ੍ਹਾਂ ਇੱਕ 37 ਸਾਲਾਂ ਦੀ ਔਰਤ ਨੂੰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ, ਉਹ ਵੀ ਐਸੀ ਵਜ੍ਹਾ ਤੋਂ ਹੋਈ ਸੀ ਕਿ ICE ਨੂੰ ਇੰਨੇ ਕੁ ਜ਼ਿਆਦਾ ਫ੍ਰੀ ਹੈਂਡ ਕੀਤਾ ਹੋਇਆ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਔਰ ਐਡੀ ਵੱਡੀ ਗਲਤੀ ਕਰਤੀ, ਇੱਕ ਔਰਤ ਦੀ ਜਾਨ ਚਲੇ ਗਈ। ਉੱਥੇ ਹੀ ਹੋਮਲੈਂਡ ਸਿਕਿਉਰਿਟੀ ਕ੍ਰਿਸਟੀ ਨਿਓਮ ਦਾ ਇਹ ਬਿਆਨ ਆ ਜਾਂਦਾ ਕਿ ਸਾਡੇ ਆਫੀਸਰ ਨੇ ਸਿਰਫ ਸਿਰਫ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਸੀ। ਸੋ ਤੁਸੀਂ ਸੋਚ ਸਕਦੇ ਆ ICE ਨੂੰ ਹੋਰ ਕਿੰਨਾ ਹੌਸਲਾ ਮਿਲੇਗਾ। ਔਰ ICE ਉਸ ਤੋਂ ਬਾਅਦ ਪਿੱਛੇ ਨਹੀਂ ਹਟੀ। ਲੋਕਾਂ ਦੇ ਪ੍ਰੋਟੈਸਟ ਚੱਲਦੇ ਪਏ ਆ। ਉਹ ਕਿਹੜੀ ਸਟੇਟ ਆ, ਕਿਹੜੀ ਸਿਟੀ ਆ ਜਿੱਥੇ ਲੋਕ ਬਾਹਰ ਨਹੀਂ ਨਿਕਲੇ ਹੋਏ? ਹੁਣ ਗੋਰੇ ਲੋਕ ਵੀ ਦੁਖੀ ਹੋ ਗਏ ਇਹ ਸਭ ਚੀਜ਼ਾਂ ਤੋਂ, ਪਰ ICE ਵਾਲੇ ਪਿੱਛੇ ਹਟਣ ਵਾਲਾ ਨਾਂ ਨਹੀਂ ਲੈਂਦੇ ਪਏ। ਉਹ ਆਏ ਦਿਨ ਨਵੀਂ ਤੇ ਨਵੀਂ ਕਾਰਵਾਈ ਕਰਦੇ ਪਏ ਆ ਤੇ ਹੋਰ ਮਿਨੀਸੋਟਾ ਦੇ ਵਿੱਚ ਜਿਹੜੇ ਹਾਲਾਤ ਖਰਾਬ ਹੋਏ ਪਏ ਆ, ਇਹਦੇ ਮੱਦੇਨਜ਼ਰ ਹੋਰ ਲੋਕਾਂ ਨੂੰ ਉੱਥੇ ਭੇਜ ਦਿੱਤਾ। ਪਰ ਉਸ ਤੋਂ ਬਾਅਦ ਹੀ ਇੱਕ ਆਹ Uber driver ਦੀ ਵੀਡੀਓ ਸਾਹਮਣੇ ਆਈ ਆ, ਜਿਹਦੇ ਵਿੱਚ ਸਾਰਾ ਕੁਝ ਸਾਫ਼-ਸਾਫ਼ ਦਿਸ ਰਿਹਾ ਕਿ ਕਿਸ ਤਰ੍ਹਾਂ ਇਹ ਡਰਾਈਵਰ ICE ਵਾਲਿਆਂ ਨੂੰ ਬਿਪਤਾ ਪਾ ਰਿਹਾ, ਕਿਸ ਤਰ੍ਹਾਂ ਉਹਨਾਂ ਨੂੰ ਪੁੱਛ ਰਿਹਾ, ਕਿਸ ਤਰ੍ਹਾਂ ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਇੱਥੇ ਕੀ ਕਰਦੇ ਪਏ ਆ, ਤੁਸੀਂ ਕਿਉਂ ਭੇਦਭਾਵ ਕਰਦੇ ਪਏ ਆ, ਨਸਲਵਾਦ ਕਰਦੇ ਪਏ ਆ, ਤੁਸੀਂ ਸਾਡਾ ਰੰਗ ਦੇਖ ਕੇ, ਸਾਡਾ ਰੂਪ ਦੇਖ ਕੇ ਸਾਨੂੰ ਸਵਾਲ ਜਵਾਬ ਕਰਦੇ ਪਏ ਆ। ਤੁਸੀਂ ਬਾਰਡਰ ਪੈਟਰੋਲ ਦੇ ਹੋ, ਤੁਸੀਂ ਬਾਰਡਰ ਦੇ ਜਾ ਕੇ ਸਿਕਿਉਰ ਕਰੋ, ਸਿਟੀਆਂ ਦੇ ਵਿੱਚ ਤੁਸੀਂ ਕੀ ਕਰਦੇ ਪਏ? ਇੱਥੇ ਪੁਲਿਸ ਦਾ ਕੰਮ ਆ, ਇੱਥੇ ਪੁਲਿਸ ਨੂੰ ਹੋਣਾ ਚਾਹੀਦਾ, ਪੁਲਿਸ ਸਾਨੂੰ ਪੁੱਛ ਸਕਦੀ ਆ ਤੁਸੀਂ ਕਿਉਂ ਸਾਤੋਂ ਪੁੱਛ ਰਹੇ ਆ। ਤੇ ਉਹ ਇੰਨੇ ਕੁ ਬੇਡਰ ਹੋ ਕੇ ICE ਨੂੰ ਸਵਾਲ ਤੇ ਸਵਾਲ ਪੁੱਛ ਰਿਹਾ ਸੀ, ਜਿਹਦਾ ICE ਦੇ ਕੋਲ ਵੀ ਕੋਈ ਸਵਾਲ ਨਹੀਂ ਸੀ। ਤੇ ਤੁਸੀਂ ਦੇਖ ਸਕਦੇ ਆ, ਅਗਰ ਇਹ ਇੰਨੀ ਹਿੰਮਤ ਦੇ ਨਾਲ ਔਰ ਵੀਡੀਓ ਬਣਾ ਕੇ ਨਾ ਪੁੱਛਦਾ ਹੁੰਦਾ, ਮੇ ਬੀ ਤੁਹਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਵੀਡੀਓਜ਼ ਆਉਂਦੀਆਂ ICE ਦੀਆਂ ਕਿ ਧੱਕੇ ਨਾਲ ਹੀ ਚੁੱਕਦੇ ਆ, ਫਿਰ ਜਦੋਂ ਵੀ ਉਹ ਕਿਸੇ ਨੂੰ ਚੁੱਕਣਾ ਹੁੰਦਾ, ਪੁੱਛਣਾ ਹੁੰਦਾ, ਤਾਂ ਉਹ ਕੁਝ ਵੀ ਨਹੀਂ ਦੇਖਦੇ ਅੱਗੇ ਪਿੱਛੇ ਕੀ ਹੋ ਰਿਹਾ, ਕਿੱਦਾਂ ਘਸੁੰਨ ਮੁੱਕੀ ਹੋ ਰਹੀ ਹੈ, ਕਿਸ ਤਰ੍ਹਾਂ ਇੱਕ ਬੰਦੇ ਦੇ ਉੱਪਰ ਚਾਰ ਪੰਜ ਪੰਜ ਬੰਦੇ ਡਿੱਗ ਕੇ ਉਹਨੂੰ ਗ੍ਰਿਫਤਾਰ ਕਰਦੇ ਪਏ ਆ।
ਸੋ ਪਰ ਅਗਰ ਤੁਹਾਡੇ ਕੋਲ ਨੌਲੇਜ ਹੈਗੀ ਆ, ਅਗਰ ਤੁਹਾਡੇ ਕੋਲ ਜੁਰਤ ਹੈਗੀ ਆ ਕਿ ਤੁਸੀਂ ਸਾਹਮਣੇ ਤੋਂ ਪੁੱਛ ਸਕਦੇ ਆ, ਤਾਂ ਵਾਕਈ ਹੀ ICE ਨੂੰ ਵੀ ਬਿਪਤਾ ਪੈ ਜਾਂਦੀ ਆ। ਸੋ ICE ਦੇ ਹੱਥੋਂ ਜਿਹੜਾ ਇਹ ਕਾਂਡ ਵੀ ਹੋਇਆ, ਜਿਹੜੀ ਇੱਕ ਗੋਲੀਬਾਰੀ ਦੇ ਵਿੱਚ ਔਰਤ ਦੀ ਜਾਨ ਚਲੇਗੀ, ਸੋ ਇਹਨਾਂ ਦੇ ਉੱਪਰ ਪ੍ਰੈਸ਼ਰ ਵੀ ਹੈਗਾ, ਪਰ ਉੱਪਰ ਸਰਕਾਰਾਂ ਦਾ ਫਿਰ ਹੱਥ ਇਹਨਾਂ ਦੇ ਉੱਪਰ ਆ। ਟਰੰਪ ਸਾਹਿਬ ਹੋ ਗਏ, ਕ੍ਰਿਸਟੀ ਨਿਓਮ ਹੋ ਗਈ, ਸੋ ਇਹਨਾਂ ਦਾ ਹੱਥ ਫਿਰ ਤੋਂ ਹੀ ICE ਦੇ ਉੱਪਰ ਆ ਕਿ ਬਸ ਲੱਗੇ ਰਹੋ, ਜੋ ਕਰਦੇ ਤੁਸੀਂ ਕਰਦੇ ਰਹੋ, ਬਾਕੀ ਤੁਸੀਂ ਸਾਡੀ ਟੈਨਸ਼ਨ ਛੱਡ ਦਿਓ। ਤੋ ਹੁਣ ਕਿੱਦਾਂ ਟਰੰਪ ਸਾਹਿਬ ਜਿੱਥੇ ਜਿੱਥੇ ਲੋਕਾਂ ਦਾ ਹਰਮਨ ਪਿਆਰਾ ਬਣਦਾ ਜਾ ਰਿਹਾ ਸੀਗਾ, ਕਿੱਥੇ ਹੁਣ ਉਹ ਤਾਨਾਸ਼ਾਹ ਬਣਦਾ ਜਾ ਰਿਹਾ। ਜੀ ਹਾਂਜੀ, ਤੁਹਾਨੂੰ ਪਤਾ ਹੀ ਆ ਕਿ ਕਿਸ ਤਰ੍ਹਾਂ ICE ਦੇ ਉੱਪਰ ਕੋਈ ਵੀ ਇਦਾਂ ਦੀ ਬਿਆਨਬਾਜ਼ੀ ਨਹੀਂ ਕੀਤੀ ਕਿ ਸਾਤੋਂ ਗਲਤੀ ਹੋਈ ਹੈ ਜਾਂ ਬੇਗੁਨਾਹ ਕੋਈ ਮਾਰਿਆ ਗਿਆ, ਇੱਥੋਂ ਦਾ ਸਿਟੀਜ਼ਨ ਕੁੜੀ ਸਾਤੋਂ ਮਰ ਗਈ ਆ, ਅਮਰੀਕਨ ਮੂਲ ਦੀ ਔਰਤ ਮਾਰੀ ਗਈ ਆ, ਕੋਈ ਬਿਆਨ ਨਹੀਂ, ਸਿਰਫ ਸਿਰਫ ਇਹ ਦਿੱਤਾ ਕਿ ਉਹ ਕੁਚਲਣ ਲੱਗੀ ਸੀਗੀ ਸਾਡੇ ਆਫੀਸਰ ਨੂੰ ਤੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਮਾਰੀ ਆ। ਪਰ ਜਿੱਥੇ ਜਿੱਥੇ ਕਿ ਜਿਨ੍ਹਾਂ ਜਿਨ੍ਹਾਂ ਨੇ ਉਹ ਵੀਡੀਓ ਦੇਖੀ ਆ, ਸਾਰੇ ਇਹੀ ਗੱਲ ਕਹਿ ਰਹੇ ਆ ਕਿ ਉਹ ਸੈਲਫ ਡਿਫੈਂਸ ਨਹੀਂ ਸੀਗਾ, ਉਹ ਨਹੀਂ ਗੱਡੀ ਕੁਚਲਣ ਲੱਗੀ ਸੀ, ਉਹ ਸਿਰਫ ਸਿਰਫ ਉੱਥੋਂ ਜਾਣ ਲੱਗੀ ਸੀ, ਉਹਨੇ ਗੱਡੀ ਬੈਕ ਕੀਤੀ ਤੇ ਟਾਇਰ ਵੀ ਉਹਦੇ ਦੂਜੀ ਸਾਈਡ ਸੀਗੇ, ਨਾ ਕਿ ਪੁਲਿਸ ਆਫੀਸਰ ਦੇ ਤਰਫ, ਉਹ ਸਾਈਡ ਤੇ ਸੀਗਾ। ਇਹ ਇੱਕ ਲਾਪਰਵਾਹੀ ਔਰ ਜਿਹੜੀ ਇਹਨਾਂ ਨੂੰ ਪਾਵਰ ਇੰਨੀ ਮਿਲੀ ਹੋਈ ਹੈ, ਉਹਦਾ ਦੁਰਉਪਯੋਗ ਹੋਇਆ। ਉੱਥੋਂ ਦੇ ਗਵਰਨਰ ਦਾ ਵੀ ਇਹ ਕਿਹਾ ਕਿ ਆਊਟ ਹੋ ਜਾਓ ਸਾਡੇ ਇੱਥੋਂ, ਪਰ ਤੁਹਾਨੂੰ ਪਤਾ ਹੀ ਹੈ ਨਹੀਂ ਹੁੰਦੇ। ਪਰ ਹੁਣ ਇਹ ਜਿਹੜਾ Uber ਨੌਜਵਾਨ ਆ, Uber driver ਆ ਜਿਹੜਾ, ਇਹਦੀ ਵੀਡੀਓ ਵੀ ਨਾਲ ਨਾਲ ਮੈਂ ਚਲਾਉਂਗਾ, ਇਹ ਕਿਸ ਤਰ੍ਹਾਂ ਬਿਪਤਾ ਪਾ ਰਿਹਾ, ਸਾਰੇ ਲੋਕ ਦੇਖ ਰਹੇ ਆ ਔਰ ਸਾਰੇ ਹੀ ICE ਆਫੀਸਰ ਇਕੱਠੇ ਹੋ ਜਾਂਦੇ ਇਹਦੇ ਕੋਲ ਔਰ ਸਾਰਿਆਂ ਨੂੰ ਸਮਝ ਨਹੀਂ ਲੱਗਦੀ ਪਈ ਕਿਸ ਤਰ੍ਹਾਂ ਉਹ ਉਹਨੂੰ ਪੁੱਛ ਰਿਹਾ ਕਿ ਤੁਸੀਂ ਕਿਸ ਤਰ੍ਹਾਂ ਮੈਨੂੰ ਕਹਿ ਸਕਦੇ ਕਿ ਮੇਰੇ ਕੋਲ ਪੇਪਰ ਨਹੀਂ, ਤੁਸੀਂ ਕਿਸ ਤਰ੍ਹਾਂ ਲੋਕਾਂ ਨੂੰ ਡਿਟੇਨ ਕਰਦੇ ਆ, ਕਿਸ ਤਰ੍ਹਾਂ ਗ੍ਰਿਫਤਾਰ ਕਰਦੇ ਆ। ਆਫੀਸਰ ਕਹਿੰਦਾ ਕਿ ਅਸੀਂ ਐਕਸੈਂਟ ਤੋਂ ਉਹਨਾਂ ਨੂੰ ਫੜ ਲੈਂਦੇ ਆ। ਕਿ ਰੰਗ ਰੂਪ ਕਿੱਦਾਂ ਨਸਲਵਾਦ ਹੋ ਰਿਹਾ ਇੱਥੇ ਦੇਖ ਲਓ। ਜਿਹੜਾ ਬੰਦਾ ਗੋਰਾ ਹੋਊਗਾ ਜਾਂ ਇਦਾਂ ਲੱਗਣ ਨੂੰ ਦੇਖਣ ਲੱਗਦਾ ਇੱਥੋਂ ਦਾ, ਉਹਨੂੰ ਨਹੀਂ ਪੁੱਛਣਗੇ। ਬਹੁਤ ਨਸਲਵਾਦ ਹੋ ਰਿਹਾ, ਇਹ ਗੱਲ ਸੱਚੀ ਆ। ਇਸ ਟਾਈਮ ਦੇ ਉੱਪਰ ਇਮੀਗ੍ਰੇਸ਼ਨ ਲਈ ਤਾਂ ਬਹੁਤ ਹੀ ਜ਼ਿਆਦਾ ਪ੍ਰੋਬਲਮ ਚੱਲਦੀ ਪਈ ਆ। ਇਮੀਗ੍ਰਾਂਟਸ ਇੰਨੇ ਕੁ ਵਿਚਾਰੇ ਡਰੇ ਹੋਏ ਆ, ਇਹਦੇ ਵਿੱਚ ਕੋਈ ਵੀ ਦੋ ਸ਼ੱਕ ਨਹੀਂ। ਹਾਂ, ਹੁਣ ਲੋਕ ਥੋੜੇ ਨਾਲ ਖੜੇ ਆ, ਲੋਕ ਸੜਕਾਂ ਦੇ ਉੱਪਰ ਉਤਰੇ ਆ। ਪਹਿਲਾਂ ਵੀ ਇੱਕ ਵਾਰ ਪ੍ਰੋਟੈਸਟ ਹੋਏ ਸੀਗੇ ਕਿ ਇੱਥੇ ਕੋਈ ਰਾਜਾ ਨਹੀਂ ਹੈ, ਜੋ ਟਰੰਪ ਸਾਹਿਬ ਕਰ ਰਿਹਾ ਸੀ, ਪਰ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਕੁਝ ਲੋਕ ਫਿਰ ਆਪਣੀਆਂ ਗਲਤੀਆਂ ਕਰਦੇ ਰਹਿੰਦੇ ਆ, ਜਿਹਦੀ ਵਜ੍ਹਾ ਤੋਂ ਫਿਰ ਟਰੰਪ ਦੇ ਪ੍ਰਸ਼ਾਸਨ ਨੂੰ ਮੌਕੇ ਮਿਲ ਜਾਂਦੇ ਆ ਗੱਲਾਂ ਕਰਨ ਦੇ ਔਰ ਕਹਿਣ ਦੇ ਕਿ ਆਹ ਦੇਖ ਲਓ, ਇਹ ਕੁਝ ਹੋ ਰਿਹਾ। ਸੋ ਐਸੇ ਦੇ ਤਹਿਤ ਹੁਣ ਜਿਹੜੀ ਆ ਗੋਲੀਬਾਰੀ ਹੋਈ ਆ, ਹੁਣ ਇੱਥੋਂ ਦੇ ਲੋਕ ਗੋਰੇ ਫਿਰ ਤੇ ਸੜਕਾਂ ਦੇ ਉੱਤੇ ਉਤਰੇ ਆ, ਫਿਰ ਤੋਂ ਇਮੀਗ੍ਰਾਂਟਸ ਦੇ ਹੱਕ ਦੇ ਵਿੱਚ ਉਤਰੇ ਆ ਔਰ ICE ਨੂੰ ਇੱਥੋਂ ਗੈਟ ਆਊਟ ਕਰਨ ਦੀਆਂ ਗੱਲਾਂ ਕਰਦੇ ਪਏ ਆ ਕਿ ਸਾਡੇ ਦੇਸ਼ ਦੇ ਵਿੱਚ ICE ਦੀ ਕੋਈ ਵੀ ਜ਼ਰੂਰਤ ਨਹੀਂ ਹੈ, ਤੁਸੀਂ ਜਾਂ ਕਰਨੇ ਆ ਤਾਂ ਬਾਰਡਰ ਸਿਕਿਉਰ ਕਰੋ। ਔਰ ਜਿੱਦਾਂ ਹੁਣ ਤਾਨਾਸ਼ਾਹ ਬਣਿਆ ਟਰੰਪ ਸਾਹਿਬ, ਵੈਨਜ਼ੂਏਲਾ ਤੇ ਉੱਪਰ ਕਬਜ਼ਾ ਕਰ ਲਿਆ, ਇੱਕ ਤਰ੍ਹਾਂ ਦਾ ਪ੍ਰੈਜ਼ੀਡੈਂਟ ਹੀ ਉੱਥੋਂ ਦਾ ਚੁੱਕ ਲਿਆ ਤੇ ਹੁਣ ਗ੍ਰੀਨਲੈਂਡ ਨੂੰ ਧਮਕੀ ਦਿੱਤੀ ਹੋਈ ਹੈ ਖੁੱਲ੍ਹੇਆਮ। ਤੇ ਉੱਥੇ ਹੀ ਹੁਣ ਇਹ ਸੋਚਿਆ ਜਾ ਰਿਹਾ ਕਿ ਨਾਟੋ ਦੇਸ਼ ਆ ਜਿਹੜੇ, ਇਹ ਸਮਝੌਤਾ ਵੀ ਟੁੱਟੇਗਾ ਬਹੁਤ ਜਲਦ, ਕਿਉਂਕਿ ਯੂਰਪੀਅਨ ਦੇਸ਼ ਸਾਰੇ ਦੇ ਸਾਰੇ ਡੈਨਮਾਰਕ ਦੇ ਨਾਲ ਖੜੇ ਹੋ ਗਏ ਆ ਕਿ ਹੁਣ ਟਰੰਪ ਇਕੱਲਾ ਰਹਿ ਗਿਆ, ਯੂਰਪ ਨਾਲ ਵੀ ਵਿਗੜ ਗਈ ਟਰੰਪ ਦੀ।
ਸੋ ਇਹ ਸਾਰੀਆਂ ਗੱਲਾਂ ਇਹ ਸਾਬਤ ਕਰਦੀਆਂ ਪਈਆਂ ਕਿ ਹੁਣ ਤੁਹਾਨੂੰ ਉੱਠਣ ਦੀ ਜ਼ਰੂਰਤ ਆ। ਜਿਸ ਤਰ੍ਹਾਂ ਇਹ Uber driver ਆ ਜਿਹੜਾ ਸਾਹਮਣੇ ਆਇਆ, ਬੇਡਰ ਹੋ ਕੇ ICE ਨੂੰ ਸਵਾਲ ਜਵਾਬ ਕਰ ਰਿਹਾ, ਸੋ ਤੁਹਾਨੂੰ ਵੀ ਡਰਨ ਦੀ ਜ਼ਰੂਰਤ ਨਹੀਂ ਹੈ। ਅਗਰ ਤੁਹਾਡੇ ਕੋਲ ਸਾਰਾ ਕੁਝ ਹੁੰਦਾ, ਡਾਕੂਮੈਂਟ ਹੁੰਦਾ, ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ। ਕਿਉਂਕਿ ਇਹ ਗੱਲ ਮੈਂ ਤਾਂ ਕਹਿ ਰਿਹਾ ਤੁਹਾਨੂੰ, ਇੱਕ ਕਾਈਜ਼ਰ ਫੈਮਿਲੀ ਫਾਊਂਡੇਸ਼ਨ ਤੇ ਦੀ ਨਿਊਯਾਰਕ ਟਾਈਮਜ਼ ਦੇ ਵੱਲੋਂ ਇੱਕ ਸਰਵੇ ਹੋਇਆ ਸੀਗਾ ਇੰਡੀਅਨਸ ਦੇ ਉੱਤੇ, ਜਿਹਦੇ ਵਿੱਚ ਉਹਨਾਂ ਨੇ ਦਿਖਾਇਆ ਸੀਗਾ ਕਿ ਕਿਸ ਤਰ੍ਹਾਂ 37% ਲੋਕ ਆ ਜਿਹੜੇ ਉਹ ਡਰ ਕੇ ਘਰਾਂ 'ਚ ਬਹਿ ਗਏ ਸੀ, ਜਦ ਕਿ ਉਹਨਾਂ ਕੋਲ ਡਾਕੂਮੈਂਟ ਹੈਗੇ ਸੀ। ਉਹਨਾਂ ਨੇ ਆਪਣੇ ਟਰੈਵਲ ਪਲਾਨ ਹੀ ਸਾਰੇ ਬੰਦ ਕਰਤੇ। ਸਿਟੀਜ਼ਨ ਸੀਗੇ ਜਿਹੜੇ, ਉਹ ਲੋਕ ਵੀ ਡਰ ਕੇ ਘਰਾਂ 'ਚ ਬਹਿ ਗਏ, ਉਹਨਾਂ ਨੇ ਵੀ ਆਪਣੇ ਟਰੈਵਲ ਪਲਾਨ ਬੰਦ ਕਰਤੇ ਸੀਗੇ, ਆਪਣੇ ਘਰਾਂ 'ਚ ਬਹਿ ਗਏ ਸੀਗੇ। ਸੋ ਡਰਨ ਦੀ ਵੀ ਕੋਈ ਜ਼ਰੂਰਤ ਨਹੀਂ ਅਗਰ ਤੁਹਾਡੇ ਕੋਲ ਹੋਏਗਾ। ਹੁਣ ਜਿਹੜੇ ਵਿਚਾਰੇ ਹੈ ਹੀ ਗੈਰ ਕਾਨੂੰਨੀ ਤਰੀਕੇ ਨਾਲ ਇੱਥੇ ਐਂਟਰ ਹੋਇਆ, ਅਨਡਾਕੂਮੈਂਟਡ ਆ, ਉਹਨਾਂ ਨੇ ਤਾਂ ਚਲੋ ਡਰਨਾ, ਉਹਨਾਂ ਦਾ ਡਰ ਮੰਨਦੇ ਵੀ ਆ, ਡਰ ਜਾਇਜ਼ ਵੀ ਆ। ਪਰ ਅਗਰ ਤੁਸੀਂ ਵੀ ਡਰ ਕੇ ਬੈਠੋਗੇ ਤਾਂ ICE ਨੂੰ ਹੋਰ ਖੁੱਲ੍ਹ ਮਿਲੇਗੀ। ਸੋ ਤੁਹਾਨੂੰ ਹੁਣ ਜਿਹੜੇ ਪ੍ਰੋਟੈਸਟ ਹੋ ਰਹੇ ਆ, ਜਿਨ੍ਹਾਂ ਦੇ ਕੋਲ ਹੈਗੇ ਆ, ਹੱਕ ਹੈਗੇ ਆ, ਸੋ ਮੇਰੇ ਹਿਸਾਬ ਨਾਲ ਉਹਨਾਂ ਨੂੰ ਬਾਹਰ ਨਿਕਲਣਾ ਚਾਹੀਦਾ ਤਾਂ ਕਿ ਉਹ ਲੋਕਾਂ ਦੇ ਲਈ ਖੜ ਸਕਣ, ਆਪਣੇ ਲਈ ਆਵਾਜ਼ ਉਠਾ ਸਕਣ, ਆਪਣੇ ਬੱਚਿਆਂ ਦੇ ਲਈ ਆਵਾਜ਼ ਉਠਾ ਸਕਣ। ਕਿਉਂਕਿ ਤੁਹਾਡੇ ਬੱਚੇ ਹੁਣ ਇੱਥੋਂ ਦੇ ਜੰਪਲ ਆ, ਇੱਥੋਂ ਦੀ ਨਾਗਰਿਕਤਾ ਉਹਨਾਂ ਦੇ ਕੋਲ, ਕੱਲ੍ਹ ਨੂੰ ਕੁਝ ਵੀ ਹੋ ਸਕਦਾ ਉਹਨਾਂ ਨਾਲ, ਉਹਨਾਂ ਦੇ ਉੱਪਰ ਵੀ ਵਾਰ ਕੀਤਾ ਜਾ ਸਕਦਾ, ਕਿਉਂਕਿ ਟਰੰਪ ਆਏ ਦਿਨ ਨਵੇਂ ਤੇ ਨਵਾਂ ਫੈਸਲਾ, ਨਵੇਂ ਤੇ ਨਵਾਂ ਕੋਈ ਲਾਅ ਲੈ ਕੇ ਆਉਂਦਾ, ਜਿਹਦੇ ਕਰਕੇ ਨਵੀਂ ਨਵੀਂ ਪ੍ਰੋਬਲਮ ਫੇਸ ਕਰਨੀ ਪੈਂਦੀ ਆ। ਸੋ ਇਸ Uber driver ਦੀ ਵੀਡੀਓ ਜਦੋਂ ਦੀ ਆ ਰਹੀ ਆ, ਵਾਇਰਲ ਹੋ ਰਹੀ ਆ ਬਹੁਤ ਜ਼ਿਆਦਾ, ਬਹੁਤ ਲੋਕਾਂ ਨੂੰ ਹਿੰਮਤ ਮਿਲੀ ਆ ਔਰ ਇਹਦੇ ਨਾਲ ਹਿੰਮਤ ਵਾਕਈ ਹੀ ਮਿਲਣੀ ਚਾਹੀਦੀ ਆ ਲੋਕਾਂ ਨੂੰ, ਜਵਾਬ ਤੇ ਗੱਲ ਕਰਨੀ ਆਉਣੀ ਚਾਹੀਦੀ ਆ। I hope ਤੁਹਾਡੇ 'ਚ ਵੀ ਹਿੰਮਤ ਆਈ ਹੋਏਗੀ ਔਰ ਤੁਹਾਨੂੰ ਪਤਾ ਹੋਏਗਾ ਤੁਹਾਡੇ ਰਾਈਟਸ ਕੀ ਆ। ਡਰਨ ਦੀ ਕੋਈ ਜ਼ਰੂਰਤ ਨਹੀਂ ਅਗਰ ਤੁਹਾਡੇ ਕੋਲ ਡਾਕੂਮੈਂਟ ਪੂਰੇ ਆ। ਡਰਿਆ ਨਾ ਕਰੋ, ਜੋ ਗੱਲ ਹੁੰਦੀ ਆ ਸਾਹਮਣੇ ਫੇਸ ਟੂ ਫੇਸ ਕਰਿਆ ਕਰੋ। ਡਰਨਾ ਕੁਝ ਨਹੀਂ ਹੋਣਾ। ਡਰਨ ਨਾਲ ਤਾਂ ਅਗਰ ਤੁਸੀਂ ਘਰੇ ਆ, ਘਰੋਂ ਵੀ ਚੱਕ ਕੇ ਲੈ ਜਾਣਾ, ਤੁਹਾਨੂੰ ਪਤਾ ਹੀ ਆ ਹੁਣ ICE ਕਿਤੇ ਵੀ ਜਾ ਸਕਦੀ ਆ। ਬਾਕੀ ਜੋ ਵੀ ਇਸ ਦੇ ਬਾਰੇ ਤੁਸੀਂ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਰਾਏ ਹੋਈ, ਤੁਸੀਂ ਜਰੂਰ ਆਪਣਾ ਕਮੈਂਟ ਕਰਕੇ ਦੱਸਿਓ ਕੀ ਕਹਿ ਰਹੇ ਆ, ਕੀ ਤੁਹਾਡੀ ਸੋਚ ਹੈ ਇਸ ਦੇ ਬਾਰੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ, ਸੰਦੇਸ਼ਾ ਜਾ ਸਕੇ ਕਿ ਡਰਨ ਦੀ ਕੋਈ ਜ਼ਰੂਰਤ ਨਹੀਂ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਾਕੀ ਅਗਰ ਚੈਨਲ ਤੇ ਨਵੇਂ ਹੋ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਸੋ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। Thank you.